ਮਿੱਤਰੋ, ਸ਼ਾਹ ਅੱਖੀ ਨੂੰ ਵੀ ਚੁਕਾਤਾ ਪਾਣੀ ਬਾਈ ਅੱਜ, ਤੇ ਆਪਣੇ ਪੇਟੀ ਗੁਲਾਬੀ ਤੇ ਟੌਰੀ ਹਰੀ ਉਹਨੂੰ ਵੀ ਚੁਕਾਤਾ ਪਾਣੀ। ਆ ਲਓ, ਇਹ ਚਾੜਤੀਆਂ ਕਬੂਤਰੀਆਂ ਤੇ ਦੋ ਕਬੂਤਰਾਂ ਨੂੰ, ਇੱਕ ਪਹਿਲਾਂ ਹਰੀ ਪੂਛ ਵਾਲੇ ਨੂੰ ਚੁਕਾਇਆ ਹੋਇਆ ਸੀ ਪਾਣੀ ਤੇ ਅੱਜ ਹਰੇ ਕੰਡ ਵਾਲੇ ਨੂੰ, ਉਹਨੂੰ ਵੀ ਚੁਕਾਤਾ ਪਾਣੀ ਬਾਈ। ਆਹ ਕਬੂਤਰ ਨੂੰ, ਹਰੀ ਠੱਲ ਵਾਲੇ ਨੂੰ। ਕਰੋ ਚੈੱਕ ਬਾਈ ਕਬੂਤਰ, ਆਹ ਕਬੂਤਰਾਂ ਨੂੰ ਚੁਕਾਇਆ ਪਾਣੀ। ਲਓ ਵੀ ਆਹ ਚਾੜਤਾ ਹਰੀ ਪੂਛ ਵਾਲਾ ਤੇ
ਨਾ ਫੌਜੀ ਗਏ
ਦੂਜਾ ਆਹ ਚਾੜਤਾ ਬਾਈ, ਤੋਤਾ ਜਿਹਾ ਬਣਾਇਆ ਹੋਇਆ, ਉਹ ਗਿਆ ਖੱਬਾ ਹਰਾ ਟੂਸਾ ਤੇ ਸੱਜੀ ਬਗਲ ਦੇ ਵਿੱਚ ਡੰਡਾ ਮੋਟਾ। ਆਹ ਆਉਂਦੇ ਆ ਕਬੂਤਰ ਆਪਣੇ। ਤੇ ਆਪਾਂ ਚੱਲਣ ਲੱਗੇ ਆ ਬਾਜੀ ਤੇ ਬਾਈ ਅੱਜ ਪਿੰਡ ਰਾਜਗੜ੍ਹ ਕੁੱਬੇ। ਪਿੰਡ ਰਾਜਗੜ੍ਹ ਕੁੱਬੇ ਚੱਲਦੇ ਆ ਬਾਈ। ਬਸ ਇੱਥੋਂ ਹੈਗਾ ਆਪਣੇ ਤੋਂ ਕਿਲੋ ਕੁ ਮੀਟਰ ਸੰਦੋਹਾ ਤੇ 3 ਕੁ ਕਿਲੋਮੀਟਰ ਆਪਣਾ ਹੈਗਾ ਰਾਜਗੜ੍ਹ ਕੁੱਬੇ, 4 ਕੁ ਕਿਲੋਮੀਟਰ ਦੀ ਬਾਟ ਹੈ। ਆਇਓ ਫਿਰ ਚੱਲੀਏ ਆਪਾਂ, ਤੁਹਾਨੂੰ ਕਬੂਤਰ ਦਿਖਾਉਂਦੇ ਆਪਾਂ ਕਿਹੜਾ ਛੱਡਾਂਗੇ। ਹਾਂ, ਉਹ ਵੀ ਮਿੱਤਰੋ ਤੁਹਾਨੂੰ ਦਿਖਾਉਣਾ ਕਬੂਤਰ ਆਪਾਂ ਆਹ ਛੱਡਣਾ, ਕਰੋ ਚੈੱਕ। ਬਿੱਠ ਜੀ ਵਾਲਾ ਕਬੂਤਰ ਦੇ ਇਹਦੇ ਰੰਗ ਲਾਤਾ ਸੀ ਆਪਾਂ ਤੇ ਪਹੁੰਚ ਚੁੱਕੇ ਬਾਜੀ ਤੇ। ਆਹ ਹੱਥ ਕਾਹਦੇ ਨਾਲ ਲਿਬੜਿਆ? ਦੇਖੋ ਬਾਈ, ਬਾਈ ਰੰਗ ਲਿਖੀ ਜਾਂਦੇ ਆ। ਠੀਕ ਹੈ ਬਾਈ।
ਚਿੱਟੀਆਂ। ਸੱਜਾ ਟੂਸਾ ਲਾਲ।
ਸੱਜਾ ਟੂਸਾ ਲਾਲ।
ਹੂੰ।
ਦੂਜਾ ਖੋਲੀ ਬਾਈ।
ਦੂਜਾ ਬਗਲ ਕਾਲੀ।
ਲਾਲ ਚੀਨਾ ਹੈ।
ਸਾਹਮਣੇ ਦੀਪੂ। ਲਓ ਵੀ ਬਾਈ ਮਿੱਤਰੋ, ਬਾਈਆਂ ਨੇ ਕਹਿਤਾ ਵੀ ਪਾਣੀ ਲਾ ਦਿਓ ਤੇ ਆਪਾਂ ਸਾਰੇ ਭਰਾ ਪਾਣੀ ਦੇਈ ਜਾਂਦੇ ਆ। ਕਰੋ ਚੈੱਕ। ਦੇ ਲਓ ਬਾਈ ਪਾਣੀ, ਦੇ ਦਿਓ ਬਾਈ ਪਾਣੀ ਦੇ ਦਿਓ। ਕਰੋ ਚੈੱਕ ਬਾਈ ਜਾਨਵਰ। ਕਿਹੜਾ ਪਿੰਡ ਹੈ ਜੀ?
ਬਠਿੰਡਾ।
ਬਠਿੰਡਾ। ਬਾਈਆਂ ਦਾ ਕਿਹੜਾ ਪਿੰਡ ਆ ਵੀ? ਤੁਹਾਡਾ ਕਿਹੜਾ ਪਿੰਡ ਆ ਵੀ?
ਲਾੜ ਮਜਾਰਾ ਬਾਈ।
ਠੀਕ। ਦੇਖੋ ਬਾਈ ਜਾਨਵਰ।
ਚੱਕ ਆ ਜਾ।
ਉਧਰ ਬਾਈ ਉਹ ਸਾਹਮਣੇ ਪਾਣੀ ਦੇਈ ਜਾਂਦੇ ਆ, ਇੱਧਰੋਂ ਆ ਸਾਹਮਣੇ ਬਾਈ, ਤੇ ਉਧਰ ਬਿੱਲੇ ਵਰਗੇ ਲਾਡੀ ਵੜਿੰਗ ਦੇ ਚੇਡੇ ਉਹ ਸਾਹਮਣੇ ਦੇਈ ਜਾਂਦੇ ਪਾਣੀ। ਹੈਗੇ ਆ ਬਾਈ 34 35 ਕਬੂਤਰ।
ਆ ਜਾ ਤੂੰ ਇੱਥੇ। ਕੋਈ ਨਹੀਂ, ਮੈਂ ਕਰਕੇ ਸਭ ਕਬੂਤਰ ਨੂੰ ਪਤਾ ਹੁੰਦਾ ਯਾਰ। ਧਰ ਕਰ ਲਾ ਦੋ ਤੇਰਾ ਕੰਮ ਲੈ ਰੱਬ ਦਾ ਨਾਂ।
ਲੋ ਵੀ ਮਿੱਤਰੋ, ਲੱਗ ਗਈ ਪਹਿਲੀ ਮੋਰ ਤੇ ਪਹਿਲੇ ਹੀ ਓਲਾ।
ਆ ਕੰਨੀਆਂ ਪਾਸੇ ਕਰਨਾ ਬਈ ਯਾਰ।
ਮਾਰ ਕੇ ਲਾ ਦੇ ਮੋਹਰ।
ਹੈਂ, ਮੋਰ ਨਹੀਂ
ਲਾਇਓ ਲੋਕ ਡੇਰੇ ਚ।
ਇਹਦੇ ਮੈਨੂੰ ਚੜਾਉਂ।
ਕੋਈ ਨਹੀਂ, ਕੋਈ ਨਹੀਂ, ਆਪੇ ਮਾਰ ਲੂ।
ਲਓ, ਚਾੜਤਾ ਬਠਿੰਡੇ ਵਾਲਾ ਨੇ ਇੱਕ ਆ ਚਾੜਤਾ।
ਤਿੰਨ। ਉਹ ਨਹੀਂ ਬਾਇਆ।
ਇਹਨੂੰ ਪਤਾ ਸੀ ਨਾ।
ਜ਼ੋਰ ਵੀ ਦੇ।
ਆ ਵਿਚਾਲੇ ਹੀ ਬੈਠ ਗਿਆ।
ਲਓ ਵੀ ਚਾੜਤਾ ਟੂਸਿਆਂ ਵਾਲਾ।
ਇੱਕ ਬਹਿ ਗਿਆ।
ਉਹ ਜਾਂਦਾ ਬਾਈ ਕਬੂਤਰ।
ਤੂੰ ਉਧਰ ਨੂੰ ਛੱਡ ਗਿਆ।
ਦੀਪੂ ਭੱਜ ਕੇ ਨਿਗਾਹ ਤਾਂ ਰੱਖੂ। ਹੋਰ।
ਗਿਣੀ ਚੱਲੀ ਰਾਜੂ ਓਏ।
ਲਓ ਵੀ ਆਹ ਚਾੜਤਾ ਬਠਿੰਡੇ ਵਾਲਾ ਨੇ। ਚੱਕ ਲਾ ਚੱਕ। ਉਹ ਸੀ ਸਾਹਮਣੇ। ਲਓ ਵੀ ਦੋ ਆ ਚਾੜਤੇ ਬਾਈ, ਇੱਕ ਆ ਚਾੜਤਾ ਬਾਈ। ਲਓ ਵੀ ਆ ਚਾੜਤਾ ਇੱਕ। ਇਹ ਹੋ ਗਿਆ।
ਓ ਲਿਆ ਬਾਈ 5 ਮਿੰਟ ਓਏ। ਇੱਧਰ ਹੋ ਜਾਣਾ, ਇੱਧਰ ਹੋ ਛੱਡ ਦਿਓ।
ਆ ਚਾੜਤੇ ਬਾਈ ਤਿੰਨੇ। ਕਰੋ ਚੱਕ। ਆ ਚਾੜਤੇ ਬਾਈ ਦੋ। ਆ ਚਾੜਤਾ ਇੱਕ ਲੰਡਾ। ਇੱਕ ਆ ਚਾੜਤਾ ਬਾਈ ਓਏ।
ਕਿੰਨੇ ਹੋ ਗਏ?
34, 34, 34।
34 ਹੋ ਗਏ। ਦੂਜੇ
34 ਹੈ।